ਹੁਣ ਜਦੋਂ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਮੈਂ ਗੱਲਬਾਤ ਸੰਤਾਂ ਨਾਲ ਕਰ ਰਿਹਾ ਸੀ ਬਹੁਤ ਪੱਧਰਾਂ ਤੇ, ਉਹ ਗੱਲ ਕਰਦੇ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ, ਬਾਦਲ ਦੀ, ਟੋੜੇ ਦੀ, ਬਲਵੰਤ ਸਿੰਘ ਦੀ, ਬਰਨਾਲੇ ਦੀ, ਉਹਨਾਂ ਦੀ ਵੀ ਗੱਲ ਕਰਦੇ ਨੇ। ਦੂਜੇ ਬੰਨੇ ਉਹ ਉਹਨਾਂ ਸਾਰੇ ਅਧਿਕਾਰੀਆਂ ਦਾ ਨਾਂ ਲੈਂਦੇ ਨੇ ਤੇ ਵਿੱਚ ਉਹ ਆਪਣੇ ਤੇ ਰਵਿੰਦਰ ਸਿੰਘ ਹੁਣਾਂ ਦੇ ਮਿਡਲਮੈਨ ਵਜੋਂ ਜੇ ਗੱਲ ਕਰਦੇ ਵੀ ਅਸੀਂ ਦੋਨੇ ਵਿੱਚ ਵਿਚਾਲੇ ਸੀਗੇ। ਔਰ ਉਸ ਦੌਰ ਦੇ ਵਿੱਚ ਉਹ ਕਹਿੰਦੇ ਜੀ ਮੈਂ ਆਮ ਤੌਰ ਤੇ ਸੰਤਾਂ ਨੂੰ ਉੱਪਰ ਮਿਲਦਾ ਹੁੰਦਾ ਸੀ, ਲੰਗਰ ਹਾਲ ਦੇ ਉੱਪਰ ਬਹੁਤ ਵਾਰੀ ਮਿਲਿਆ ਵਾਂ, ਮੈਂ ਸੰਤਾਂ ਦੇ ਅੰਦਰ ਇੱਥੇ ਕੰਪਲੈਕਸ ਵਿੱਚ ਰਹਿੰਦਾ ਉਹਨਾਂ ਨੂੰ ਬਹੁਤ ਵਾਰੀ ਮਿਲਣ ਆਇਆ। ਲੇਕਿਨ ਜਿਹੜੀ ਗੱਲ ਸਰਦਾਰ ਜਗਤਾਰ ਸਿੰਘ ਹੋਰੀ ਕਰ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਪਹਿਲੀ ਵਾਰੀ ਇਹ ਡਿਸਕਲੋਜ਼ ਕੀਤਾ ਕਿ ਰਾਜੀਵ ਗਾਂਧੀ ਮਿਲਣ ਦੀ ਇੱਛਾ ਰੱਖਦਾ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਔਰ ਉਹਨੇ ਅਸੀਂ ਦੋ ਵਾਰੀ ਅਟੈਂਪਟ ਕੀਤੀ, ਇੱਕ ਵਾਰੀ ਤਾਂ ਅਸੀਂ ਘਰੋਂ ਨਿਕਲੇ ਮਿਲਣ ਲਈ, ਕਹਿੰਦੇ ਮੈਂ ਉਹਨਾਂ ਨੇ ਜਦੋਂ ਇੱਛਾ ਜ਼ਾਹਰ ਕੀਤੀ ਤੇ ਮੈਂ ਸਿਮਰਨਜੀਤ ਸਿੰਘ ਮਾਨ ਨੂੰ ਕਿਹਾ ਕਿ ਕੋਈ ਪ੍ਰਬੰਧ ਕਰਾਓ, ਇਹ ਐਸਐਸਪੀ ਫਰੀਦਕੋਟ ਸੀ, ਇਹਨਾਂ ਨੇ ਉਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਨਾ ਲਿਆ ਤੇ ਉਹਨਾਂ ਨੇ ਸਹਿਮਤੀ ਦੇਤੀ ਅੰਬਾਲੇ ਮਿਲਣ ਦੀ। ਕਹਿੰਦੇ ਮੈਂ ਤੇ ਰਾਜੀਵ ਗਾਂਧੀ ਸਫਦਰਜੰਗ ਏਅਰਪੋਰਟ ਦੇ ਅੰਦਰ ਦਾਖਲ ਹੋ ਰਹੇ ਸੀ ਚੌਪਰ 'ਚ ਜਾਣ ਲਈ, ਪਿੱਛੋਂ ਸਾਨੂੰ ਮੈਸੇਜ ਆ ਗਿਆ ਕਿ ਸ਼੍ਰੀਮਤੀ ਇੰਦਰਾ ਗਾਂਧੀ ਚਾਹੁੰਦੇ ਨੇ ਕਿ ਤੁਸੀਂ ਵਾਪਸ ਆ ਜਾਓ। ਉਹ ਕਹਿੰਦੇ ਜੀ ਸੰਤ ਨਾਰਾਜ਼ ਹੋ ਗਏ, ਸੰਤਾਂ ਨੇ ਕਿਹਾ ਤੁਸੀਂ ਸਾਡਾ ਮੌਜੂ ਬਣਾ ਰਹੇ ਹੋ। ਕਹਿੰਦੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਉੱਥੇ ਟੈਕਨੀਕਲ ਪ੍ਰੋਬਲਮ ਆ ਗਈ ਚੌਪਰ ਦੇ ਵਿੱਚ, ਅਸੀਂ ਫਲਾਈਟ ਨਹੀਂ ਲੈ ਸਕੇ, ਉੱਡ ਨਹੀਂ ਸਕੇ। ਦੂਜੇ ਬੰਨੇ ਫਿਰ ਉਹ ਕਹਿੰਦੇ ਜੀ ਪੰਦਰਾਂ ਕੁ ਦਿਨ ਬਾਅਦ ਇੱਕ ਵਾਰੀ ਫਿਰ ਗੱਲ ਤੁਰੀ ਤੇ ਕਹਿੰਦੇ ਅਸੀਂ ਉੱਡ ਚੁੱਕੇ ਸੀ ਦਿੱਲੀੋਂ, ਅਸੀਂ ਅੰਬਾਲੇ ਦੇ ਖੇਤਰ 'ਚ ਦਾਖਲ ਹੋ ਗਏ ਸੀਗੇ, ਟਰਮੀਨਲ ਤੋਂ ਮੈਸੇਜ ਮਿਲਦਾ ਹੈ ਸਾਡੇ ਚੌਪਰ ਨੂੰ ਕਿ ਵਾਪਸ ਆ ਜਾਓ। ਕਹਿੰਦੇ ਜੀ ਇੰਦਰਾ ਗਾਂਧੀ ਨੂੰ ਉਦੋਂ ਇਹ ਦੱਸਿਆ ਗਿਆ ਸੀ ਕਿ ਰਾਜੀਵ ਗਾਂਧੀ ਨੂੰ ਅਸੈਸੀਨੇਟ ਕੀਤਾ ਜਾ ਸਕਦਾ, ਇਹ ਸ਼ਾਇਦ ਦਰਬਾਰਾ ਸਿੰਘ ਵੱਲ ਉਹਨਾਂ ਦਾ ਇਸ਼ਾਰਾ ਹੈ। ਸੋ ਇਹ ਜਿਹੜੀਆਂ ਗੱਲਾਂ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਿਲਣ ਲਈ ਰੈਡੀ ਸੀ, ਇਹ ਕੋਈ ਗੱਲ ਹੋਈ ਅੰਬਾਲੇ ਵਾਲੀ ਜੀ ਸਾਰੀ?
ਬੇਨਤੀ ਮੈਂ ਆਪ ਜੀ ਨੂੰ ਇੱਕ ਗੱਲ ਬੜੀ ਨੁਕਤੇ ਦੀ ਦੱਸੀ ਸੀ ਕਿ ਟਕਸਾਲ ਦਾ ਮੁਖੀ ਇਕੱਲੇ ਕਦੇ ਵੀ ਇਕੱਲਾ ਨਹੀਂ ਰਹਿੰਦਾ, ਘੱਟ ਤੋਂ ਘੱਟ ਪੰਜ ਸੱਤ ਪੰਜ ਛੇ ਚਾਰ ਜਣੇ ਨਾਲ ਹੀ ਹੁੰਦੇ ਨੇ ਹਮੇਸ਼ਾ ਹੀ।
ਹੂੰ
ਇਹ ਇੱਕ ਅਸੂਲ ਹੈ। ਅੱਜ ਵਾਲਿਆਂ ਦੇ ਜਿਹੜੇ ਭਾਵੇਂ ਤਿੰਨ ਵੱਖ-ਵੱਖ ਨੇ ਨਾ, ਬਾਬਾ ਹਰਨਾਮ ਸਿੰਘ ਜੀ ਵੀ, ਰਾਮ ਸਿੰਘ ਵੀ ਤੇ ਅਮਰੀਕ ਸਿੰਘ ਵੀ, ਕਦੇ ਕਿਤੇ ਨਹੀਂ ਦੱਸਣਗੇ ਤੁਹਾਨੂੰ, ਇਹਨਾਂ ਨਾਲ ਵੀ ਬੰਦੇ ਦੱਸਣਗੇ ਜਿਹੜਾ ਵੀ ਕੋਈ ਆਏਗਾ। ਇਹ ਇੱਕ ਅਸੂਲੀ ਤੌਰ ਤੇ ਇਹ ਗੱਲ ਮਿਣੀ ਤੇ ਮਿਥੀ ਹੋਈ ਗੱਲ ਹੈ। ਹੁਣ ਸੰਤ ਜਰਨੈਲ ਸਿੰਘ ਦੇ ਨਾਲ ਜੋ ਉੱਥੇ ਗਏ ਤੇ ਪੰਜ ਬੰਦੇ ਤੇ ਹੋਣੇ ਚਾਹੀਦੇ ਸੀ, ਤੇ ਕਦੇ ਤਾਂ ਪੰਜਾਂ 'ਚੋਂ ਕੋਈ ਬੰਦਾ ਗੱਲ ਕਰਦਾ ਨਾ ਵੀ ਅਸੀਂ ਉੱਥੇ ਮਿਲਣ ਗਏ ਸਾਂ ਜਾਂ ਆਏ ਸਾਂ, ਕਿੱਥੇ ਗਏ ਹਾਂ, ਕਿਵੇਂ ਆਏ। ਇਹ ਗੱਲ ਤਾਂ ਕਿਤੇ ਘਟਨਾ ਹੋਈ ਹੀ ਨਹੀਂ। ਦੂਜੀ ਗੱਲ ਹੈ ਕਿ ਚੁਰਾਸੀ 'ਚ ਜਿੱਦਣ ਬਿਆਸੀ ਉੱਨੀ ਬਿਆਸੀ ਉੱਨੀ ਜੁਲਾਈ ਬਿਆਸੀ ਨੂੰ ਮੋਰਚਾ ਲੱਗ ਗਿਆ, ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਇੱਕ ਵੀ ਮਿੰਟ ਦਰਬਾਰ ਸਾਹਿਬ ਕੰਪਲੈਕਸ ਚੋਂ ਬਾਹਰ ਨਹੀਂ ਗਏ, ਬਿਲਕੁਲ ਨਹੀਂ ਗਏ।
ਹੂੰ
ਜੇ ਉੱਥੋਂ ਦੀ ਮਿਲਣੀ ਦਾ ਜ਼ਿਕਰ ਵੀ ਹੋਵੇ ਤੇ ਫਿਰ ਦਰਬਾਰ ਸਾਹਿਬ ਕੰਪਲੈਕਸ ਤੋਂ ਉਹਨਾਂ ਨੇ ਜਾਂਦਿਆਂ ਅੱਧੀ ਦਿਹਾੜੀ ਜਾਣ ਤੇ ਅੱਧੀ ਦਿਹਾੜੀ ਆਉਣ ਤੇ ਲੱਗ ਹੀ ਜਾਂਦੀ ਹੈ। ਪੂਰੇ ਦਾ ਪੂਰਾ ਚੌਵੀ ਘੰਟੇ ਦਾ ਗੈਪ ਹੋਣਾ ਚਾਹੀਦਾ ਸੀ ਕਿਤੇ ਨਾ ਕਿਤੇ, ਜਾਂ ਬਾਰਾਂ ਘੰਟੇ ਦਾ ਘੱਟੋ ਘੱਟ ਹੋਣਾ ਚਾਹੀਦਾ ਸੀ।
ਤੋ ਇਹ ਕਦੇ ਇੱਕ ਵੀ ਦਿਨ ਐਸਾ ਨਹੀਂ, ਉਹ ਰੋਜ਼ ਹੀ ਸੰਗਤ ਨੂੰ ਮਿਲਦੇ ਸੀ, ਰੋਜ਼ ਹੀ ਉੱਥੇ ਰਹਿੰਦੇ ਸਨ। ਉਹਨਾਂ ਨੂੰ ਪੱਤਰਕਾਰ ਵੀ ਮਿਲਦੇ ਸੀ, ਲੀਡਰ ਵੀ ਮਿਲਦੇ ਸੀ, ਧਾਰਮਿਕ ਵੀ ਮਿਲਦੇ ਸੀ, ਆਮ ਸੰਗਤ ਵੀ ਮਿਲਦੀ ਸੀ। ਸੋ ਐਸਾ ਇੱਕ ਵੀ ਦਿਨ ਜ਼ਿੰਦਗੀ ਦਾ ਨਹੀਂ ਆਇਆ ਜਿੱਦਣ ਸੰਤ ਜਰਨੈਲ ਸਿੰਘ ਉੱਥੋਂ ਗਾਇਬ ਹੋਏ ਹੋਣ। ਇਹ ਗੱਲ ਗਲਤ ਹੈ ਵੀ ਉੱਥੇ ਚਲੇ ਗਏ ਹੋਣ ਤੇ ਉੱਥੋਂ ਵਾਪਸ ਆ ਗਏ ਜਾਂ ਇੱਦਾਂ ਨਹੀਂ। ਹਾਂ, ਇਹ ਆਪਣੇ ਮਨ ਵਿੱਚ ਇਹੋ ਜਿਹਾ ਕੜਾਹ ਬਣਾਉਂਦੇ ਹੋਣ ਵੀ ਸ਼ਾਇਦ ਕਿਤੇ ਸਾਡੇ ਕਹੇ ਤੇ ਇੱਥੇ ਤੱਕ ਆ ਜਾਵੇ, ਉਹ ਵੱਖਰੀ ਗੱਲ ਬੰਦੇ ਦੀ ਭਾਵਨਾ ਹੋ ਸਕਦੀ ਹੈ। ਪਰ ਜਿਹੜਾ ਇੱਥੋਂ ਕੰਪਲੈਕਸ ਚੋਂ ਬਾਹਰ ਉਹ ਗਏ ਨਹੀਂ ਤੇ ਏਡੀ ਦੂਰ ਜਾਣਾ, ਉਹ ਵੀ ਹਰਿਆਣੇ 'ਚ ਜਾਣਾ, ਤੇ ਉਹ ਵੀ ਉਦੋਂ ਜਦੋਂ ਭਜਨ ਲਾਲ ਦੇ ਨਾਲ ਉਹਨਾਂ ਦੀ ਸਿੱਧੀ ਅਣਬਣ ਹੋਵੇ।
ਨਹੀਂ, ਉਹ ਵੀ ਤੁਸੀਂ
ਮੇਰੀ ਬੇਨਤੀ ਸੀ ਭਜਨ
ਨਹੀਂ, ਮੈਂ ਮੈਂ ਇੱਕ ਗੱਲ ਭਾਈ ਸਾਹਿਬ, ਮੈਂ ਇੱਕ ਗੱਲ ਕਲੀਅਰ ਕਰ ਦਿਆਂ ਪਹਿਲਾਂ ਤਾਂ। ਹੁਣ ਇਹ ਜਿਹੜੀ ਕਲੇਮ ਕਰ ਰਹੇ ਆ ਕਿ ਅਸੀਂ ਦੋ ਵਾਰੀ ਆਏ, ਉਹ ਟਾਈਮ ਕਿਹੜਾ ਸੀ, ਕਿਹੜਾ ਸਾਲ ਸੀ, ਇਹ ਕੈਪਟਨ ਅਮਰਿੰਦਰ ਸਿੰਘ ਨੇ ਕਲੀਅਰ ਨਹੀਂ ਕੀਤਾ।
ਨਹੀਂ ਕੀਤਾ।
ਜਦ ਤੱਕ ਇਹ ਕਲੀਅਰ ਨਹੀਂ ਹੁੰਦਾ ਉਦੋਂ ਤੱਕ ਗੱਲ ਦਾ ਜਵਾਬ ਨਹੀਂ ਮਿਲਦਾ।
ਬੇਨਤੀ ਵੇਖੋ, ਬੇਨਤੀ ਇਹ ਤਾਂ ਫਿਰ ਜੀ ਉਹ ਹੀ ਜਵਾਬ ਦੇ ਸਕਦਾ ਨਾ,
ਸੰਤ ਤਾਂ ਉੱਨੀ ਜੁਲਾਈ ਇੱਕ ਭਾਈ ਸਾਹਿਬ ਇੱਕ ਮਿੰਟ, ਸੰਤ ਉੱਨੀ ਜੁਲਾਈ ਉੱਨੀ ਸੌ ਬਿਆਸੀ ਤੋਂ ਬਾਅਦ ਤਾਂ ਉਹਨਾਂ ਦੀ ਦੇਹ ਹੀ ਬਾਹਰ ਆਈ ਹੈ, ਉਸ ਤੋਂ ਬਾਅਦ ਤਾਂ ਬਾਹਰ ਨਿਕਲੇ ਹੀ ਨਹੀਂ।
ਨਹੀਂ ਨਿਕਲੇ।
ਕੀ ਇਹ ਦੋਵੇਂ ਫਲਾਈਟਸ ਉੱਨੀ ਜੁਲਾਈ ਉੱਨੀ ਸੌ ਬਿਆਸੀ ਤੋਂ ਪਹਿਲਾਂ ਸੀ?
ਹੂੰ
ਜੇ ਪਹਿਲਾਂ ਸੀ ਫਿਰ ਸੀਕ੍ਰੇਟਲੀ ਆਉਣ ਦੀ ਲੋੜ ਨਹੀਂ ਸੀਗੀ।
ਹਾਂ,
ਮੈਂ ਮੈਂ ਤੁਹਾਨੂੰ ਨਾ ਇੱਕ ਮੈਂ ਤੁਹਾਡੇ ਅੱਗੇ ਨਾ ਇੱਕ ਖਾਕਾ ਰੱਖਦਾ, ਤੁਸੀਂ ਉਹ ਖਾਕੇ ਨੂੰ ਆਪ ਵੇਖੋ।
ਉਹ ਉਹ ਤਾਂ ਮਹਿਤੇ ਬੈਠੇ ਸੀ ਉਸ ਤੋਂ ਪਹਿਲਾਂ।
ਹੂੰ
ਉੱਨੀ ਤੋਂ ਬਾਅਦ ਦਾ ਤਾਂ ਮਤਲਬ ਹੀ ਕੋਈ ਨਹੀਂ। ਜਿਹੜੀ ਗੱਲ ਦੂਸਰੀ ਹੈ ਕਿ ਸੰਤ ਜਰ ਸੰਤ ਜਰਨੈਲ ਸਿੰਘ ਅਪ੍ਰੈਲ 'ਚ ਬੰਬੇ ਗਏ ਆ,
ਨਹੀਂ, ਮੈਂ ਗੱਲ ਪੂਰੀ, ਇੱਕ ਮਿੰਟ ਗੱਲ ਭਾਈ ਸਾਹਿਬ ਗੱਲ ਪੂਰੀ ਕਰਦੇ ਹਾਂ। ਇੱਕ ਇੱਕ ਮਿੰਟ ਇੱਕ ਮਿੰਟ। ਹੁਣ ਇਹ ਜ਼ਿੰਮੇਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਹੈ, ਉਹ ਕਲੀਅਰ ਕਰਨ ਕਿ ਇਹ ਜਿਹੜੀਆਂ ਦੋ ਫਲਾਈਟਸ ਹੈ ਕਿਹੜੇ ਸਮੇਂ ਦੀਆਂ।
ਕਿਹੜੇ ਸਨ ਇਹ ਤਾਂ ਉਹ ਦੱਸ ਸਕਦੇ ਆ, ਸਾਡੇ ਨੋਟਿਸ 'ਚ ਹੈ ਹੀ ਨਹੀਂ ਕਿਤੇ, ਜਿਹੇ ਕਿਸੇ ਸਿੰਘ ਦੇ ਨੋਟਿਸ ਵਿੱਚ ਵੀ ਹੈ ਨਹੀਂ, ਕਦੇ ਕਿਤੇ ਸੁਣੀ ਵੀ ਨਹੀਂ।
ਹਾਂ,
ਨਹੀਂ ਤੇ ਘੱਟੋ ਘੱਟ ਅਸੀਂ ਪੰਜ ਦਸ ਵੀਹ ਪੰਜਾਹ ਜਿਹੜੇ ਸਿੰਘ ਸੀ ਇੱਕ ਦੂਜੇ ਨਾਲ ਕੋਈ ਗੱਲਬਾਤ ਹੋਵੇ ਸਾਰੀ ਸਾਂਝੀ ਕਰ ਲੈਂਦੇ ਸੀ, ਪਤਾ ਲੱਗ ਜਾਂਦਾ ਸੀ ਦੂਜੇ ਤੀਜੇ ਦਿਨ। ਪਰ ਇਹ ਗੱਲ ਦਾ ਸਾਨੂੰ ਮਤਲਬ ਅੱਜ ਤੱਕ ਉਸ ਤੋਂ ਬਾਅਦ ਵੀ ਚਾਲੀ ਸਾਲ ਹੋ ਤੋਂ ਉੱਤੇ ਹੋ ਗਿਆ, ਸਾਨੂੰ ਅੱਜ ਤੱਕ ਵੀ ਨਹੀਂ ਜਾਣਕਾਰੀ ਮਿਲੀ ਵੀ ਇਹ ਵੀ ਕਿਤੇ ਹੋਈ ਹੈ। ਇਹ ਹੁਣ ਚਾਲੀ ਚਾਲੀ ਸਾਲ ਬਾਅਦ ਆ ਕੇ ਕਿਉਂ ਕਹਿ ਰਹੇ ਨੇ, ਕੀ ਕਹਿ ਰਹੇ ਨੇ, ਇਹਦੇ ਬਾਰੇ ਮੈਨੂੰ ਮੈਂ ਕੈਪਟਨ ਸਾਹਿਬ ਬਾਰੇ ਕਿਸੇ ਨੂੰ ਕੀ ਕਹੀਏ ਵੀ ਸਿਆਣੇ ਬੰਦੇ ਨੇ, ਉਹ ਸੀਐਮ ਰਹਿ ਚੁੱਕੇ ਆ, ਇਹ ਉਹਦੇ ਬਾਰੇ ਤਾਂ ਕਲੀਅਰ ਉਹਨਾਂ ਨੂੰ ਕਰਨਾ ਪਏਗਾ। ਸੋ ਸਾਡੀ ਮੈਂ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਬਿਆਸੀ ਦੇ ਅਪ੍ਰੈਲ ਦੇ ਵਿੱਚ ਬੰਬੇ ਸੰਤ ਕਰਤਾਰ ਸਿੰਘ ਗਏ ਤੇ ਉੱਥੇ ਘੇਰਾ ਪੈ ਗਿਆ ਸੀ ਤੇ ਸੰਤ ਉੱਥੋਂ ਨਿਕਲ ਕੇ ਮਹਿਤੇ ਆ ਗਏ ਸੀ ਤੇ ਮਹਿਤੇ ਤੋਂ ਬਾਅਦ ਉਦੋਂ ਬਾਅਦ ਸੰਤ ਮਹਿਤਿਓਂ ਵੀ ਬਾਹਰ ਨਹੀਂ ਗਏ।
ਭਾਈ ਸਾਹਿਬ, ਸੰਤ ਜਰਨੈਲ ਸਿੰਘ ਕੇ ਕਰਤਾਰ ਸਿੰਘ?
ਸੰਤ ਜਰਨੈਲ ਸਿੰਘ ਜੀ।
ਸੰਤ ਜਰਨੈਲ ਸਿੰਘ ਜੀ ਬਿਆਸੀ ਦੇ ਦਿੱਲੀ ਜਿਹੜਾ ਦਿੱਲੀ ਜਿਹੜਾ ਉੱਥੇ ਬੰਬੇ ਜਿਹੜਾ ਘੇਰਾ ਪਿਆ ਸੀ ਉਹਦੇ ਤੇ ਜਦੋਂ ਨਿਕਲ ਕੇ ਆਏ ਉਹ ਸੰਤ ਉੱਥੇ ਮਹਿਤੇ ਗੁਰਦੁਆਰੇ ਦੇ ਅੰਦਰ ਰਹੇ ਆ, ਬਾਹਰ ਨਹੀਂ ਗਏ ਉੱਥੇ।
ਹਾਂ, ਸੰਤ ਜਰਨੈਲ ਸਿੰਘ ਤੁਸੀਂ। ਹਾਂ,
ਤੇ ਇਹਦਾ ਮਤਲਬ ਕਿ ਅਪ੍ਰੈਲ ਬਿਆਸੀ ਤੋਂ ਪਹਿਲਾਂ ਵੀ ਮਤਲਬ ਤੇ ਮੋਰਚੇ ਦੇ ਦਰਮਿਆਨ ਵੀ ਉਹ ਬਾਹਰ ਨਹੀਂ ਨਿਕਲੇ। ਇਹ ਗੱਲ ਮੇਰੀ ਸਮਝੋਂ ਬਾਹਰ ਹੈ ਵੀ ਇਹ ਕੈਪਟਨ ਸਾਹਿਬ ਕਿੱਦਾਂ ਕਹਿ ਰਹੇ ਨੇ। ਤੇ ਜੇ ਉਹਨਾਂ ਮਿਲਣਾ ਹੀ ਹੁੰਦਾ ਤੇ ਫਿਰ ਉਹ ਬੰਬੇ ਗਏ ਸੀ, ਫਿਰ ਉੱਥੇ ਜਾ ਕੇ ਰਾਜੀਵ ਗਾਂਧੀ ਮਿਲ ਲੈਂਦਾ, ਉੱਥੇ ਜਾ ਕੇ ਆਪਣੀ ਕਹਿੰਦਾ, ਫਿਰ ਅੰਬਾਲੇ ਸੱਦਣ ਦੀ ਲੋੜ ਕੀ ਸੀ ਉਹਨੂੰ?
ਨਹੀਂ, ਮੈਨੂੰ ਲੱਗਦਾ ਜਿਹੜੀ ਕੈਪਟਨ ਅਮਰਿੰਦਰ ਸਿੰਘ ਗੱਲ ਕਰ ਰਿਹਾ ਇਹ ਉਹ
ਇਹ ਤਾਂ ਨਾ ਮਤਲਬ ਮੈਨੂੰ ਗੱਲ ਗਲਤ ਜੀ ਲੱਗਦੀ, ਮੈਨੂੰ ਸਹੀ ਨਹੀਂ ਲੱਗਦੀ।
ਨਹੀਂ, ਉਹ ਕਲੀਅਰ ਕਰਨੀ ਕਿਹੜੇ ਟਾਈਮ ਦੀ ਗੱਲ ਕਰ ਰਹੇ ਆ। ਆਪਾਂ ਅੰਦਾਜ਼ਾ ਨਾ ਲਾਈਏ, ਆਪਾਂ ਇਹ ਸਵਾਲ ਪੋਜ਼ ਕਰੀਏ ਕੈਪਟਨ ਸਾਹਿਬ ਨੂੰ ਕਿ ਉਹ ਕਲੀਅਰ ਕਰਨ ਕਿ ਕਿਹੜੇ ਸਾਲ ਦੀ ਗੱਲ ਕਰ ਰਹੇ ਆ, ਕਿਹੜਾ ਟਾਈਮ ਸੀਗਾ, ਕਿਹੜਾ ਸਾਲ ਸੀ, ਕਿਹੜਾ ਮਹੀਨਾ ਸੀ।
ਕਿਹੜੇ ਸਾਲ ਦੀ ਗੱਲ ਇਹ ਤਾਂ ਕਲੀਅਰ ਉਹਨੂੰ ਕਰਨੀ ਪੈਣੀ ਹੈ ਕਿਹੜਾ। ਦੇਖੋ ਸੰਤ ਜਰਨੈਲ ਸਿੰਘ, ਮੈਂ ਤੁਹਾਨੂੰ ਇੱਕ ਬੇਨਤੀ ਹੋਰ ਵੀ ਦੱਸ ਦੇਣਾ ਚਾਹੁੰਦਾ।
ਜੇ
ਸੰਤ ਸੰਤ ਜਰਨੈਲ ਸਿੰਘ ਜਿਹੜੇ ਸੀ ਉਹ ਕਿਸੇ ਨੂੰ ਵੀ ਮਿਲ ਸਕਦੇ ਸੀ। ਉਹਨਾਂ ਨੂੰ ਸਵਰਨ ਸਿੰਘ ਵੀ ਮਿਲੇ ਆ ਕੇ, ਉਹਨਾਂ ਨੂੰ ਸ਼ਾਹੀ ਇਮਾਮ ਵੀ ਆ ਕੇ ਮਿਲਿਆ, ਉਹਨਾਂ ਨੂੰ ਜਿਹੜੇ ਸੁਬਰਾਮਨ ਸਵਾਮੀ ਵੀ ਮਿਲੇ, ਉਹਨਾਂ ਨੂੰ ਸੋਮਿਲ ਦੱਤ ਵੀ ਆ ਕੇ ਮਿਲਿਆ, ਬੜੇ ਮਿਲੇ।
ਨਹੀਂ, ਫਾਰੂਕ ਅਬਦੁੱਲਾ ਮਿਲਿਆ ਜੀ, ਸਾਰੇ ਮਿਲੇ ਆ।
ਈਵਨ ਫਰੂਕ ਅਬਦੁੱਲਾ ਮਿਲਿਆ।
ਨਹੀਂ, ਇਹ ਕੁਲਦੀਪ ਨਈਅਰ ਵੀ ਮਿਲਿਆ, ਸੁਬਰਾਮਣੀਅਮ ਸਵਾਮੀ ਵੀ ਮਿਲਿਆ।
ਹਾਂਜੀ,
ਕੁਲਦੀਪ ਨਈਅਰ ਤੇ ਸੁਬਰਾਮਣੀਅਮ ਸਵਾਮੀ।
ਸੁਬਰਾਮਨ ਨਹੀਂ, ਮੇਰੇ ਮਿਲੇ ਸਾਰੇ ਮਿਲੇ ਆ, ਕੋਈ ਹੋਰ ਵੀ ਮਿਲ ਸਕਦਾ ਸੀ।
ਭਾਈ ਸਾਹਿਬ, ਹੁਣ ਹੁਣ ਆਪਾਂ ਲਾਸਟ ਇਸ ਮੁੱਦੇ ਤੇ ਆਈਏ ਕਿ ਹਮੇਸ਼ਾ ਇਹ ਰੌਲਾ ਪੈਂਦਾ ਰਿਹਾ ਕਿ ਬਲੂ ਸਟਾਰ ਆਪਰੇਸ਼ਨ ਰੁਕ ਸਕਦਾ ਸੀ ਔਰ ਇਹਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਸੀਗੀ ਉਹ ਕਿਸੇ ਪੱਧਰ ਤੇ ਜਾ ਕੇ ਟੁੱਟੀ। ਔਰ ਕੀ ਜਿਹੜੀ ਅਕਾਲੀ ਲੀਡਰਸ਼ਿਪ ਸੀ, ਤੁਸੀਂ ਉਸ ਦੌਰ 'ਚ ਪਹਿਲਾਂ ਤਾਂ ਮੈਨੂੰ ਦੱਸੋ ਸੰਤਾਂ ਦੇ ਨਾਲ ਸੀ? ਜਦੋਂ ਆਰਮੀ ਅੰਦਰ ਜਾਂਦੀ ਹੈ, ਆਰਮੀ ਘੇਰਾ ਪਾ ਲੈਂਦੀ ਹੈ, ਉਦੋਂ ਤੱਕ ਤੁਸੀਂ ਨਾਲ ਸੀ?
ਮੈਂ ਜੀ ਅਖੀਰ ਛੇ ਜੂਨ ਤੱਕ ਦਰਬਾਰ ਸਾਹਿਬ ਸੀ। ਮੈਂ ਤੁਹਾਨੂੰ ਇਹਦੇ ਬਾਰੇ ਇੱਕ ਗੱਲ ਦੱਸਦਾ ਚਾਹੁੰਦਾ। ਸੰਤ ਇਹਦੇ ਦਰਮਿਆਨ ਜਿਹੜਾ ਇੱਕ ਤਾਰਾ ਸਿੰਘ ਸਪੀਕਰ ਸੀ ਹਰਿਆਣੇ ਦਾ, ਉਹ ਚਿੱਠੀ ਲੈ ਕੇ ਇੰਦਰਾ ਗਾਂਧੀ ਦੀ ਸੰਤਾਂ ਕੋਲ ਆਇਆ ਸੀ, ਜਿਹਦੀ ਜਾਣਕਾਰੀ ਹੈ। ਇਧਰੋਂ ਚਿੱਠੀ ਵਾਪਸ ਵੀ ਗਈ ਸੀ। ਬਾਬਾ ਹਰਬੰਸ ਸਿੰਘ ਉਸ ਚਿੱਠੀ ਦਾ ਮਾਧਿਅਮ ਸੀ ਵਿੱਚ, ਨਾਲ ਉਹਦੇ ਰਾਹੀਂ ਉਹਨੂੰ ਨਾਲ ਉਹਨਾਂ ਦੇ ਰਾਹੀਂ ਚਿੱਠੀ ਆਈ ਤੇ ਰਾਹੀਂ ਉਹਨਾਂ ਦੇ ਬਾਬਾ ਉਹ ਤਾਰਾ ਸਿੰਘ ਸਪੀਕਰ ਲੈ ਕੇ ਗਿਆ। ਉਹਦੇ ਵਿੱਚ ਵੀ ਬਹੁਤ ਵਧੀਆ ਗੱਲਬਾਤ ਹੋਈ ਉਹਨਾਂ ਦੀ। ਇੱਕ ਚਿੱਠੀ ਉਹ ਹੈ, ਮੈਂ ਮੇਰੇ ਕੋਲ ਫੋਟੋ ਹੈ ਉਸ ਚਿੱਠੀ ਦੀ, ਜਿਹਦੇ ਸੰਤ ਲੌਂਗੋਵਾਲ ਤੇ ਸੰਤ ਜਰਨੈਲ ਸਿੰਘ ਦੋਨੋਂ ਬੈਠੇ ਆ ਮੰਜੇ ਤੇ, ਥੱਲੇ ਮੈਂ ਬੈਠਾ ਹੋਇਆ, ਨਾਲ ਹੋਰ ਵੀ ਬੈਠੇ ਆ। ਮੈਂ ਇਹਨਾਂ ਨੂੰ ਸਰਦਾਰ ਸਾਹਿਬ ਨੂੰ ਇੱਕ ਨਿਸ਼ਾਨ ਚਿੱਠੀ ਭੇਜੀ ਸੀ, ਆ ਫੋਟੋ ਭੇਜੀ ਸੀ। ਉਹਦੇ 'ਚ ਸੰਤ ਜਰਨੈਲ ਸਿੰਘ ਜਿਹੜੀ ਚਿੱਠੀ ਉਧਰੋਂ ਆਈ ਸੀ ਉਹ ਸੰਤ ਲੌਂਗੋਵਾਲ ਨੂੰ ਸਾਰੀ ਸੁਣਾ ਰਹੇ ਸੀ। ਉਧਰੋਂ ਚਿੱਠੀ ਆਈ, ਉਹ ਚਿੱਠੀ ਸੁਣਾ ਰਹੇ ਸੀ ਜਿਹੜੀ ਕਿ ਕਿਸੇ ਹੋਰ ਆਦਮੀ ਦੇ ਰਾਹੀਂ ਸੰਤਾਂ ਕੋਲ ਆਈ ਸੀ, ਤੇ ਸੰਤਾਂ ਨੇ ਲੌਂਗੋਵਾਲ ਕਿਹਾ ਵੀ ਮੈਂ ਲੌਂਗੋਵਾਲ ਦੇ ਨਾਲ ਇਸ ਗੱਲ ਤੇ ਸਲਾਹ ਕਰਾਂਗਾ, ਤੇ ਲੌਂਗੋਵਾਲ ਤੇ ਸੰਤ ਜਰਨੈਲ ਸਿੰਘ ਦੋਵੇਂ ਬੈਠੇ ਹੋਏ ਆ। ਉਹ ਉਹਦੇ ਵਿਚਾਲੇ ਉਹ ਚਿੱਠੀ ਹੈ ਜਿਹੜੀ ਉਹ ਉਹਦੇ ਵਿੱਚ ਆਪਣੇ ਦੇ ਕਵਰ ਵਿੱਚ ਹੈ, ਤੇ ਉਹ ਪੜ੍ਹ ਕੇ ਸੁਣਾ ਰਹੇ ਆ ਸੰਤ ਜਰਨੈਲ ਸਿੰਘ ਉਹਨਾਂ ਨੂੰ। ਅਸੀਂ ਕੋਲ ਬੈਠੇ ਹੋਏ ਆ ਦੋ ਤਿੰਨ ਜਣੇ। ਤੇ ਉਹ ਚਿੱਠੀ
ਇਹ ਭਰਪੂਰ ਸਿੰਘ ਬਲਬੀਰ ਵਾਲੀ ਚਿੱਠੀ ਹੈ? ਇਹ ਭਰਪੂਰ ਸਿੰਘ ਬਲਬੀਰ ਵਾਲੀ ਚਿੱਠੀ ਹੈ?
ਨਹੀਂ ਜੀ ਨਹੀਂ, ਭਰਪੂਰ ਸਿੰਘ ਬਲਬੀਰ ਵਾਲੀ ਚਿੱਠੀ ਨਹੀਂ ਹੈਗੀ ਹੈ ਇਹ, ਉਹ ਚਿੱਠੀ ਨਹੀਂ ਹੈਗੀ, ਉਹ ਚਿੱਠੀ ਹੋਰ ਸੀ, ਉਹ ਗੱਲ ਹੀ ਹੋਰ ਸੀ ਇਹਦੇ ਨਾਲ, ਉਹ ਚਿੱਠੀ ਦਾ ਕਾਰਨ ਵੀ ਹੋਰ ਸੀ।
ਅੱਛਾ, ਹੂੰ
ਉਹ ਇਹ ਨਹੀਂ ਸੀ ਕਾਰਨ। ਅਸਲ ਵਿੱਚ
ਇਹ ਜਿਹੜੀ ਤੁਸੀਂ ਦੱਸ ਰਹੇ ਹੋ ਗੱਲ, ਇਹ ਗੱਲ ਪੂਰੀ ਕਰ ਦਿਓ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਜਿੱਥੇ ਸੁਣਾ ਰਹੇ ਸੀ।
ਹਾਂ, ਇਹ ਚਿੱਠੀ ਸੰਤਾਂ ਕੋਲ ਆਈ। ਸੰਤ ਲੌਂਗੋਵਾਲ ਨੂੰ ਸੰਤਾਂ ਨੇ ਕਿਹਾ ਕਿ ਸੰਤ ਜੀ, ਇਸ ਚਿੱਠੀ ਦੇ ਆਧਾਰ ਦੇ ਉੱਤੇ ਗੱਲਬਾਤ ਅੱਗੇ ਵਧਦੀ ਹੈ ਤੇ ਤੁਸੀਂ ਵਧਾਓ, ਮੈਂ ਨਾਲ ਹਾਂ ਤੁਹਾਡੇ। ਆਖਰ ਰਾਜਨੀਤਿਕ ਪਾਰਟੀ ਹੋ, ਤੁਹਾਡਾ ਫਰਜ਼ ਬਣਦਾ ਤੁਸੀਂ ਇਸ ਨੂੰ ਤੋਰੋ। ਉਧਰੋਂ ਸਰਕਾਰ ਦਾ ਸੱਦਾ, ਜਦੋਂ ਸੰਤਾਂ ਨੇ ਲੌਂਗੋਵਾਲ ਦਾ ਨਾਂ ਲਿਆ ਤੇ ਉਹਨਾਂ ਕੋਲ ਵੀ ਸੱਦਾ ਆਇਆ। ਸੰਤ ਲੌਂਗੋਵਾਲ ਨੇ ਪੰਜ ਮੈਂਬਰੀ ਕਮੇਟੀ ਬਣਾਈ, ਜਿਹਦੇ ਚ ਬਾਦਲ, ਟੌਹੜਾ, ਤਲਵੰਡੀ, ਬਰਨਾਲਾ ਤੇ ਬਲਵੰਤ ਸਿੰਘ ਸੀ। ਇਹ ਪੰਜ ਮੈਂਬਰੀ ਕਮੇਟੀ ਸੀ।
ਹੂੰ।
ਇਹਨਾਂ ਦੀਆਂ ਮੀਟਿੰਗਾਂ ਸਰਕਾਰ ਨਾਲ ਪਤਾ ਨਹੀਂ ਕਿੰਨੀਆਂ ਕੁ ਹੋਈਆਂ ਨੇ, ਤਾਂ ਉਹ ਹੀ ਜਾਣਨ। ਤੇ ਉਸ ਤੋਂ ਬਾਅਦ ਉਹ ਪੰਜਾਂ ਦੇ ਵਿੱਚੋਂ ਤਲਵੰਡੀ ਹਰ ਗੱਲ ਸੰਤਾਂ ਨੂੰ ਦੱਸ ਦਿੰਦਾ ਸੀ ਆ ਕੇ ਤੇ ਸਾਰੀ ਗੱਲ ਭਰ। ਉਦੋਂ ਅਜੇ ਮਤਭੇਦ ਇੰਨੇ ਸਖਤ ਨਹੀਂ ਸੀ ਹੋਏ ਤੇ ਠੀਕ ਚੱਲ ਰਿਹਾ ਸੀ ਸਾਰਾ ਕੁਝ, ਮਤਲਬ ਜਾਣੀ ਕਿ ਮਤਭੇਦ ਹੈ ਵੀ ਸਨ, ਪਰ ਮੋਰਚੇ ਦੇ ਸੰਬੰਧ 'ਚ ਕੋਈ ਮਤਭੇਦ ਨਹੀਂ ਸੀ। ਮੋਰਚਾ ਸਫਲ ਹੋਣਾ ਚਾਹੀਦਾ, ਇਹ ਸੰਤਾਂ ਦਾ ਪੂਰਾ ਸੀ ਵੀ ਇਹ ਮੁੱਕਣਾ ਚਾਹੀਦਾ ਕੰਮ। ਤੋ ਉਹ ਜਦੋਂ ਇਹ ਆਏ ਆਏ ਮੁੜ ਕੇ ਫਿਰ ਕੀਤਾ, ਫਿਰ ਇੱਕ ਸੰਤ ਲੌਂਗੋਵਾਲ ਨੇ ਤਿੰਨ ਮੈਂਬਰੀ ਕਮੇਟੀ ਵੱਖਰੀ ਬਣਾਤੀ, ਬਰਨਾਲਾ, ਬਲਵੰਤ ਸਿੰਘ ਤੇ ਰਵਿੰਦਰ ਦੀ। ਉਹਨਾਂ ਦੀਆਂ ਵੱਖਰੀਆਂ ਮੀਟਿੰਗਾਂ ਹੋਈਆਂ ਨੇ। ਫਿਰ ਉਹ ਮੀਟਿੰਗਾਂ ਦੇ ਉੱਤੇ ਜਦੋਂ ਸਾਰਾ ਮਸੌਦਾ ਕਰਕੇ ਸਹੀ ਕਰਕੇ ਲੈ ਕੇ ਆਂਦਾ ਤੇ ਨਾਨਕ ਨਵਾਜ਼ ਦੇ ਥੱਲੇ ਇੱਕ ਵੱਡਾ ਹਾਲ ਹੈ ਜਿਹਦੇ ਵਿੱਚ ਸਾਰੇ ਬੈਠੇ ਹੋਏ ਸੀ, ਬਾਦਲ, ਟੌਹੜਾ, ਤਲਵੰਡੀ, ਸੰਤ ਲੌਂਗੋਵਾਲ ਵਗੈਰਾ, ਬਰਨਾਲਾ, ਸਭ ਬੈਠੇ ਹੋਏ ਸਨ, ਕਾਫੀ ਸਾਰੇ। ਭਾਈ ਅਮਰੀਕ ਸਿੰਘ ਵੀ ਉਹਨਾਂ ਦੀ ਐਗਜ਼ੈਕਟਿਵ ਦਾ ਮੈਂਬਰ ਹੁੰਦਾ ਸੀ, ਉਹ ਵੀ ਵਿੱਚ ਬੈਠਾ ਸੀ। ਸੰਤ ਜਰਨੈਲ ਸਿੰਘ, ਸੁਜਾਨ ਸਿੰਘ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ, ਉਹ ਵੀ ਵਿੱਚ ਬੈਠਾ ਸੀ। ਤੇ ਭਾਈ ਰਿਸ਼ਪਾਲ ਸਿੰਘ ਦੇ ਚਾਰ ਪੰਜ ਸਿੰਘ ਲੈ ਕੇ ਸੰਤ ਅੰਦਰ ਉਹਨਾਂ ਦੇ ਉਸ ਸੰਤਾਂ ਨੂੰ ਜਦੋਂ ਬੁਲਾਇਆ, ਸੰਤ ਵੀ ਇੱਥੇ ਗਏ, ਅਸੀਂ ਨਾਲ ਗਏ ਉਦੋਂ, ਮੈਂ ਅੱਖੀਂ ਵੇਖਿਆ। ਉਹਨਾਂ ਨੂੰ ਜਦੋਂ ਪੁੱਛਿਆ ਸੰਤ ਜਰਨੈਲ ਸਿੰਘ ਰਾਣੇ ਵੀ ਕੀ ਕੀ ਫੈਸਲਾ ਕੀਤਾ ਮੈਨੂੰ ਦੱਸੋ। ਬਰਨਾਲਾ ਸਾਹਿਬ ਨੇ ਕਿਹਾ ਜੀ ਫੈਸਲਾ ਇਹ ਆ ਕਿ ਮਤਲਬ ਜਿਵੇਂ ਕੁਝ ਵੀ ਨਾ ਹੋਵੇ ਫੈਸਲੇ ਵਿੱਚ, ਕੋਈ ਵੀ ਡਿਮਾਂਡ ਨਾ ਹੋਵੇ, ਐਵੇਂ ਹੀ ਮਤਲਬ ਕਿ ਵੀ ਆਪਾਂ ਸ਼ਾਂਤੀ ਕਰਨੀ ਹੈ, ਜੇ ਕਰਨਾ ਉਹ ਕਰਨਾ। ਤੇ ਕਹਿੰਦੇ ਸੰਤ ਕਹਿੰਦੇ ਸ਼ਾਂਤੀ ਤਾਂ ਸ਼ਾਂਤੀ ਹੈ, ਸ਼ਾਂਤੀ ਨੂੰ ਅੱਗੇ ਕੀ ਹੋਇਆ? ਸ਼ਾਂਤੀ ਤਾਂ ਹੈ ਹੀ ਹੈ, ਆਪਣੀ ਮੰਗ ਕੀ ਮੰਨੀ ਹੈ, ਕਿੰਨੀ ਕੁ ਮੰਨੀ ਹੈ, ਉਹ ਦੱਸੋ। ਉਹ ਕਹਿੰਦਾ ਜੇ ਆਪਾਂ ਸਾਰੇ ਜਣੇ ਕਹਿ ਦਈਏ ਸਭ ਕੁਝ ਮੰਨਿਆ ਗਿਆ ਤੇ ਲੋਕਾਂ ਮੰਨ ਲੈਣਾ ਵੀ ਸਭ ਕੁਝ ਮੰਨਿਆ ਗਿਆ। ਜੇ ਆਪਾਂ ਕਹਿ ਦਈਏ ਨਹੀਂ ਕੁਝ ਮੰਨਿਆ ਤੇ ਕਹਿ ਦੇਣਗੇ ਨਹੀਂ ਮੰਨਿਆ। ਲੋਕਾਂ ਲੋਕਾਂ ਦਾ ਕੀ ਹੁੰਦਾ, ਲੋਕ ਤਾਂ ਸਾਡੇ ਨਾਲ ਨੇ, ਪਬਲਿਕ ਤੁਹਾਡੇ ਸਾਰਿਆਂ ਦੇ ਨਾਲ ਨੇ, ਆਪਣੇ ਆਪਾਂ ਜੋ ਅੱਗੇ ਕਹਾਂਗੇ ਲੋਕਾਂ ਨੇ ਵੀ ਉਹੀ ਮੰਨ ਲੈਣਾ।
ਜੀ।
ਤੇ ਉਹ ਕਹਿੰਦਾ ਜੀ ਚਾਰ ਜਕਾਰੇ ਤੁਸੀਂ ਛੱਡੋ, ਚਾਰ ਸੰਤ ਲੌਂਗੋਵਾਲ ਛੱਡਣ, ਦੋ ਦੋ ਅਸੀਂ ਛੱਡ ਦਿੰਦੇ ਹਾਂ ਵੀ ਪੰਥ ਦਾ ਮੋਰਚਾ ਫਤਿਹ ਹੋ ਗਿਆ ਤੇ ਫਤਿਹ ਹੋ ਗਿਆ। ਸੰਤ ਕਹਿੰਦੇ ਫਿਰ ਜਿਹੜੀਆਂ ਚਾਰ ਮੇਰੇ ਤੋਂ ਛਡਾਉਣੇ ਨੇ, ਚਾਰ ਵੀ ਤੁਸੀਂ ਆਪ ਹੀ ਛੱਡ ਲਓ ਤੇ ਜੋ ਮੰਜੀ ਸਾਹਿਬ ਜਾ ਕੇ ਕਰਨਾ ਕਰ ਲਓ, ਐਲਾਨ ਕਰ ਦਿਓ, ਮੈਂ ਉਹਦਾ ਹਿੱਸਾ ਨਹੀਂਗਾ, ਪਰ ਮੈਂ ਵਿਰੋਧ ਨਹੀਂ ਤੁਹਾਡਾ ਕਰਾਂਗਾ, ਤੁਸੀਂ ਜਾ ਕੇ ਕਰ ਲਓ, ਮੈਂ ਉੱਥੇ ਮੰਜੀ ਸਾਹਿਬ ਨਹੀਂ ਜਾਵਾਂਗਾ, ਨਾ ਮੈਂ ਉਹਦਾ ਹਿੱਸਾ ਬਣਾਂਗਾ। ਸੰਤ ਇਹ ਗੱਲ ਕਹਿ ਕੇ ਉਸ ਮੀਟਿੰਗ ਚੋਂ ਵਾਪਸ ਉੱਠ ਕੇ ਚਲੇ ਗਏ ਸਨ। ਇਹ ਮੀਟਿੰਗ ਜਿਹੜੀ ਸੀ, ਇਹ ਗੱਲਬਾਤ ਬਰਨਾਲੇ ਨੇ ਕਹੀ ਸੀ ਵੀ ਜਕਾਰੇ ਛੱਡੋ ਤੇ ਮੋਰਚਾ ਫਤਿਹ। ਤੇ ਜੇ ਆਪਾਂ ਇਹ ਲੋਕਾਂ ਨੂੰ ਕੋਈ ਕਹਿੰਦਾ ਕੋਈ ਮਤਲਬ ਨਹੀਂ, ਲੋਕ ਤਾਂ ਜਿਵੇਂ ਆਪਾਂ ਕਹਿਣਾ ਉਹਨਾਂ ਲੋਕਾਂ ਨੇ ਮਗਰ ਲੱਗ ਜਾਣਾ। ਇਹ ਗੱਲ ਜਿਹੜੀ ਸੀ, ਇਹ ਗੱਲ ਤੇ ਆ ਕੇ ਗੱਲ, ਇਹ ਤੋਂ ਬਾਅਦ ਗੱਲ ਵਿਗੜਨ ਲੱਗੀ।
ਨਹੀਂ ਪਰ ਭਾਈ ਸਾਹਿਬ, ਲਾਸਟ ਤੁਸੀਂ ਆਖਰੀ ਮੂਮੈਂਟ ਦੇ ਵਿੱਚ ਕੋਈ ਇਹੋ ਜਿਹੇ ਏਲਚੀ ਆਉਂਦੇ ਦੇਖੇ ਕੈਪਟਨ ਅਮਰਿੰਦਰ ਸਿੰਘ ਮਗਰਲੇ ਵੀਹਾਂ ਪੱਚੀਆਂ ਦਿਨਾਂ 'ਚ, ਇੱਕ ਮਹੀਨੇ 'ਚ ਦਰਬਾਰ ਸਾਹਿਬ ਕੰਪਲੈਕਸ ਵਿੱਚ ਸੰਤਾਂ ਨੂੰ ਮਿਲਦੇ ਦੇਖੇ ਨੇ ਜੀ, ਜੇ ਇਸ ਗੱਲ ਨੂੰ ਰੋਕਣ ਲਈ?
ਦੇਖੋ ਜੀ, ਮੈਂ ਮਿਲਦੇ ਆਪਦੇ ਅੱਖੀਂ, ਮੈਂ ਉਹੀ ਗੱਲ ਕੀਤੀ ਜਿਹੜੀ ਮੈਂ ਅੱਖੀਂ ਵੇਖੀ, ਮੈਂ ਉਹ ਉਹ ਤੁਹਾਨੂੰ ਮੀਟਿੰਗਾਂ ਦੱਸੀਆਂ ਨੇ। ਪਰ ਇਹ ਗੱਲ ਸੁਣਨ ਵਿੱਚ ਮੇਰੇ ਕਈ ਵਾਰੀ ਆਈ ਹੈ ਕਿ ਉਹ ਸੰਤਾਂ ਦੇ ਕੋਲ ਇੱਕ ਦੋ ਵਾਰੀ ਆਇਆ ਸੀ। ਮੈਨੂੰ ਮੇਰੇ ਇੱਥੇ ਮਿੱਤਰ ਦੋਸਤ ਹੁੰਦੇ ਸੀ ਸੰਤਾਂ ਦੇ ਪਹਿਰੇਦਾਰ, ਅਸੀਂ ਇੱਕ ਦੂਜੇ ਨਾਲ ਗੱਲਾਂ ਕਰ ਲੈਂਦੇ ਹਾਂ, ਜਿਵੇਂ ਸਾਰੇ ਕਰ ਲੈਂਦੇ ਹਾਂ ਵੀ ਕਿਵੇਂ ਚੱਲਦਾ, ਕਿਵੇਂ ਕਹਿੰਦੇ ਆ। ਕੋਈ ਨੇ ਕਹਿ ਤਾ ਜੀ ਕੈਪਟਨ ਆਇਆ ਸੀ ਅੱਜ, ਤੇ ਮੈਂ ਬਸ ਆਇਆ ਸੀ ਤੇ ਆਇਆ ਹੋਊਗਾ, ਤੇ ਕਈ ਆਉਂਦੇ ਆ। ਸੋ ਅਸੀਂ ਇੰਨਾ ਕੁ ਤਾਂ ਜਾਣਕਾਰੀ ਰੱਖਦੇ ਹਾਂ ਕਿ ਉਹ ਉਹਨਾਂ ਨੂੰ ਮਿਲਦਾ ਗਿਲਦਾ ਰਹਿੰਦਾ ਸੀ, ਇਹ ਪਰਿਵਾਰ ਵੈਸੇ ਵੀ ਮਿਲਦਾ ਰਹਿੰਦਾ ਸੀ। ਖਾਸ ਤੌਰ ਤੇ ਜਿਹੜੀ ਇਹਦੀ ਮਾਤਾ ਸੀ ਉਹ ਬਹੁਤ ਅੱਛੀ ਮਤਲਬ ਕਿ ਮਾਤਾ ਸੀ, ਉਹ ਉਹਦਾ ਟਕਸਾਲ ਦੇ ਨਾਲ ਬਹੁਤ ਜ਼ਿਆਦਾ ਨੇੜ ਸੀ ਉਸ ਦਾ। ਇਹ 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 ਪਰਿਵਾਰ ਜਿਹੜਾ ਸੀ ਸੰਤਾਂ ਨੂੰ ਮਿਲਦਾ ਗਿਲਦਾ ਤਾਂ ਆਮ ਹੀ ਰਹਿੰਦਾ ਸੀ। ਪਰ ਇਹ ਗੱਲ ਜਿਹੜੀ ਸੀ ਕਿ ਗੱਲਬਾਤ ਉੱਥੇ ਹੋਈ, ਮੈਂ ਅੱਖੀਂ ਨਹੀਂ ਦੇਖੀ ਅੰਮ੍ਰਿਤਸਰ 'ਚ ਗੱਲਬਾਤ।
ਅੱਛਾ, ਸੰਤਾਂ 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 ਦੇ ਮਨ 'ਚ ਆਖਰੀ ਸਮੇਂ ਦੀਆਂ ਫੀਲਿੰਗਸ ਕੀ ਸੀ ਜਦੋਂ ਤੁਸੀਂ ਜਦੋਂ ਆਰਮੀ ਆ ਜਾਂਦੀ ਆ, ਗੋਲੀ ਚੱਲਣੀ ਸ਼ੁਰੂ ਹੋ ਜਾਂਦੀ ਹੈ, ਜਦੋਂ ਗਹਿ ਗੱਚ ਲੜਾਈ ਹੁੰਦੀ ਹੈ, ਇਸ ਦੌਰ ਵਿੱਚ ਤੁਸੀਂ ਨੇੜੇ ਰਹੇ, ਮਿਲੇ ਉਹਨਾਂ ਨੂੰ, ਉਦੋਂ ਦੀਆਂ ਫੀਲਿੰਗਸ ਕੀ ਸੀ?
ਦੇਖੋ, ਸੰਤਾਂ ਨੇ ਇਕੱਤੀ ਦੀ ਰਾਤ ਨੂੰ ਕਿ ਜਾਂ ਪਹਿਲੀ ਦੀ ਰਾਤ ਨੂੰ ਨਾ, ਦੋ ਚੋਂ ਇੱਕ ਰਾਤ ਨੂੰ ਸਰੋਪੋ ਦਿੱਤੇ ਸਾਰੇ ਜਥੇ ਦੇ ਸਿੰਘਾਂ ਨੂੰ, ਕਿਹਾ ਵੀ ਜਿਹੜੇ ਜਾਣਾ ਚਾਹੁੰਦੇ ਚਲੇ ਜਾਓ, ਤੇ ਮੈਂ ਤਾਂ ਹੁਣ ਜੇ ਸਰਕਾਰ ਨੇ ਹਮਲਾ ਕੀਤਾ ਤੇ ਮੈਂ ਬਾਬਾ ਦੀਪ ਸਿੰਘ ਵਾਲੀ ਤਰ੍ਹਾਂ ਸ਼ਹਾਦਤ ਪਾ ਜਾਊਂਗਾ, ਪਰ ਮੈਂ ਦਾਗ ਨਹੀਂ ਲੱਗਣ ਦਿਆਂਗਾ ਟਕਸਾਲ ਨੂੰ, ਤੇ ਮੈਂ ਜਾਣਾ ਨਹੀਂ, ਤੁਸੀਂ ਜਾ ਸਕਦੇ ਹੋ। ਪਰ ਕੋਈ ਵੀ ਜਾਣ ਲਈ ਤਿਆਰ ਨਹੀਂ ਹੋਇਆ। ਫਿਰ ਉਹਨਾਂ ਨੇ ਉਸ ਤੋਂ ਬਾਅਦ ਕਈ ਬੰਦਿਆਂ ਨੂੰ ਆਪ ਕਹਿ ਕੇ ਬਾਹਰ ਤੋਰਿਆ, ਜਿਵੇਂ ਮਾਨੋ ਚਾਲ ਨੂੰ ਤੋਰਿਆ, ਕੁਲਦੀਪ ਸਿੰਘ ਮੁੱਛਲ ਹੁੰਦਾ ਸੀ ਉਹਨੂੰ ਤੋਰਿਆ, ਮੇਜਰ ਸਿੰਘ ਨੂੰ ਤੋਰਿਆ, ਮਨਵੀਰ ਸਿੰਘ ਨੂੰ, ਧੰਨਾ ਸਿੰਘ ਨੂੰ, ਸਾਨੂੰ ਸਾਰਿਆਂ ਨੂੰ, ਹੋਰ ਵੀ ਬਹੁਤ ਸਾਰੇ ਬੰਦਿਆਂ ਨੂੰ ਕਿਹਾ ਵੀ ਤੁਸੀਂ ਬਾਹਰ ਲਿਓ। ਈਵਨ ਉਹਨਾਂ ਭਾਈ ਅਮਰੀਕ ਸਿੰਘ ਨੂੰ ਵੀ ਕਿਹਾ ਜਾਣ ਲਈ ਤੇ ਦਲਬੀਰ ਸਿੰਘ ਬਿਆਸੀ ਨੂੰ ਵੀ ਕਿਹਾ। ਉਹ ਦੋਵੇਂ ਬੰਦੇ ਜਵਾਬ ਦੇ ਗਏ। ਬਾਕੀ ਜਵਾਬ ਦੇਣ ਦੀ ਸਥਿਤੀ 'ਚ ਹੈ ਨਹੀਂ ਸਨ ਲੋਕ, ਕਿਉਂਕਿ ਉਹ ਉਹਨਾਂ ਦਾ ਏਡਾ ਕੱਦ ਨਹੀਂ ਸੰਤਾਂ ਦੇ ਸਾਹਮਣੇ ਉਹ ਬੋਲਦੇ ਜਾਂ ਉਹਨਾਂ ਨੂੰ ਕਹਿੰਦੇ ਨਹੀਂ ਅਸੀਂ ਨਹੀਂ ਜਾਣਾ। ਉਹ ਚੁੱਪ ਕਰਕੇ ਜਿਹੜਾ ਵੀ ਢੰਗ ਨਿਕਲਿਆ ਉਹ ਨਿਕਲ ਗਏ। ਕੋਈ ਛੇ ਜੂਨ ਨੂੰ ਨਿਕਲ ਗਿਆ, ਕੋਈ ਚਾਰ ਨੂੰ, ਕੋਈ ਤਿੰਨ ਨੂੰ, ਕੋਈ ਡਿਊਟੀਆਂ ਵੱਖ-ਵੱਖ ਸੀ। ਇਹਦੇ ਦਰਮਿਆਨ ਇੱਕ ਚਿੱਠੀ ਲਿਖੀ ਹੋਈ ਸੀ, ਜਿਹੜੀ ਚਿੱਠੀ ਬਾਬਾ ਠਾਕੁਰ ਸਿੰਘ ਦੇ ਨਾਂ ਤੇ ਸੀ, ਅਗਲੇ ਸੇਵਾ ਵੀ ਜਿਵੇਂ ਉਹਨਾਂ ਨਿਭਾਉਣੀ ਸੀ। ਉਹ ਚਿੱਠੀ ਮੈਨੂੰ ਉਹਨਾਂ ਨੇ ਭਾਈ ਰਿਸ਼ਪਾਲ ਸਿੰਘ ਦੇ ਹੱਥਾਂ ਦੀ ਲਿਖੀ ਆ, ਸੰਤਾਂ ਦੇ ਦਸਤਖਤ ਸੀ ਉੱਤੇ। ਉਹ ਚਿੱਠੀ ਮੈਨੂੰ ਦਿੱਤੀ ਗਈ ਸੀ ਵੀ ਬਾਬਾ ਠਾਕੁਰ ਸਿੰਘ ਪਹੁੰਚਾਉਣੀ ਤੁਸੀਂ। ਤੋ ਉਹ ਇਹ ਸਾਰੀ ਗੱਲ ਦਾ ਮੈਂ ਜ਼ਿਕਰ ਕਈ ਵਾਰੀ ਕਰ ਚੁੱਕਾ ਕਿ ਤੋ ਕਹਿਣ ਤੋਂ ਮੁਰਾਦ ਹੈ ਕਿ ਇਹ ਸੰਤਾਂ ਨੇ ਕਾਫੀ ਬੰਦਿਆਂ ਦੀਆਂ ਡਿਊਟੀਆਂ ਲਾਈਆਂ ਸੀ ਵੀ ਜਾਓ, ਖਾਸ ਤੌਰ ਤੇ ਜਿਨ੍ਹਾਂ ਦੇ ਕੇਸ ਜ਼ਿਆਦੇ ਨਹੀਂ ਸਨ ਉਹਨਾਂ ਨੂੰ ਤਾਂ ਸਾਰਿਆਂ ਨੂੰ ਕਿਹਾ ਤੁਸੀਂ ਜਾਓ, ਜਿਹਦੇ ਤੇ ਨਹੀਂ ਕੇਸ ਸੀ ਉਹਨਾਂ ਨੂੰ ਤਾਂ ਬਿਲਕੁਲ ਹੀ ਕਿਹਾ ਤੁਸੀਂ ਚੱਲ ਜਾਓ। ਜਿਹੜੇ ਬਹੁਤ ਕਿਸਮ ਦੇ ਭਗੌੜਾ ਜਾਂ ਜਿਨ੍ਹਾਂ ਦੇ ਉੱਤੇ ਕੇਸ ਸਰਕਾਰ ਨੇ ਪਾਏ ਸੀ ਉਹਨਾਂ ਨੂੰ ਉਹਨਾਂ ਨੇ ਨਹੀਂ ਕਿਹਾ, ਤੇ ਬਾਕੀ ਭਾਈ ਅਮਰੀਕ ਸਿੰਘ ਤੇ ਦਲਬੀਰ ਸਿੰਘ ਉਹ ਉਹਨਾਂ ਨੇ ਜਵਾਬ ਦਿੱਤਾ ਸੰਤਾਂ ਨੂੰ।